ਕੀ ਲੱਗਦਾ ਹੈ ਕਿ Ayurveda ਨਾ ਕਿਉਂ ਅਲੋਪ ਹੁੰਦਾ ਜਾ ਰਿਹਾ? ਕਿ ਲੋਕਾਂ ਨੂੰ ਜਾਣਕਾਰੀ ਸਹੀ ਨਹੀਂ ਹੈ? ਕਿਉਂਕਿ ਵੱਧ ਤੋਂ ਵੱਧ ਹਰ ਇੱਕ ਨੂੰ ਦੇਖੋ ਸਿੱਧਾ ਐਲੋਪੈਥਿਕ ਤੇ ਜਾਂਦਾ ਹੈ।
ਬਟ ਤੁਹਾਡੀ ਗੱਲ ਠੀਕ ਹੈ ਕਿ ਲੋਕੀ ਐਲੋਪੈਥੀ ਜ਼ਿਆਦਾ ਪ੍ਰੈਫਰ ਕਰਦੇ ਆ, ਕਿ ਲੋਕੀ ਚਾਹੁੰਦੇ ਕਿ ਸਾਨੂੰ ਹਰ ਚੀਜ਼ ਫਟਾਫਟ ਰਿਜ਼ਲਟ ਚਾਹੀਦੇ ਹੈ।
ਬਿਲਕੁਲ।
ਬਟ ਫਟਾਫਟ ਦੇ ਚੱਕਰ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਉਹਨਾਂ ਦੇ ਸਾਈਡ ਇਫੈਕਟ ਵੀ ਝੇਲਦੇ ਹਾਂ। ਦੇਖੋ, ਆਯੁਰਵੈਦਿਕ ਤਕਰੀਬਨ ਤੀਜੀ ਜਨਰੇਸ਼ਨ ਹੈ, ਜਾਂ ਕਹਿ ਲਓ ਕਿ ਸਾਡਾ ਬਚਪਨ ਸਾਰਾ ਆਯੁਰਵੈਦਿਕ ਹੀ ਬੀਤਿਆ ਹੈ।
ਬਿਮਾਰੀਆਂ ਬਹੁਤ ਸਾਰੀਆਂ ਨੇ ਨਾ, ਕਿਸੇ ਨੂੰ ਗੋਡਿਆਂ ਦਾ ਦਰਦ ਹੈ, ਕਿਸੇ ਨੂੰ ਸ਼ੂਗਰ ਹੈ ਜਾਂ ਕਿਸੇ ਨੂੰ ਸਟੋਨ ਦੀ ਬਿਮਾਰੀ ਹੈਗੀ ਹੈ, ਤਾਂ Ayurveda ਕਿੰਨਾ ਕਾ ਸਫਲ ਸਾਬਿਤ ਹੁੰਦਾ ਹੈ?
ਆਯੁਰਵੈਦਿਕ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕੀਤਾ ਜਾਵੇ ਤਾਂ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ। ਅਸੀਂ ਅੱਜਕੱਲ੍ਹ ਖਾਂਦੇ ਤੇ ਉਸ ਤਰ੍ਹਾਂ ਦਾ ਸਮਾਨ ਅਨਹੈਲਥੀ ਆ, ਬਟ ਐਕਸਰਸਾਈਜ਼ ਦੇ ਨਾਮ ਤੇ ਸਾਡੇ ਕੋਲੋਂ ਨਹੀਂ ਹੁੰਦੀ।
ਜੀ
ਏਸੀ ਤੋਂ ਬਾਅਦ ਅਸੀਂ ਰਹਿ ਨਹੀਂ ਸਕਦੇ, ਗੱਡੀ ਤੋਂ ਬਿਨਾਂ ਅਸੀਂ ਕਿਤੇ ਜਾ ਨਹੀਂ ਸਕਦੇ, ਤੇ ਆਪਣੇ ਕੈਲਰੀਆਂ ਜਿਵੇਂ ਜਿਵੇਂ ਜਮ੍ਹਾਂ ਹੋਈ ਜਾਂਦੀਆਂ ਤੇ ਬਿਮਾਰੀਆਂ ਬਣਨਗੀਆਂ ਬਣਨਗੀਆਂ।
ਮੋਸਟਲੀ ਲੋਕੀ ਦੇਖੋ ਹਰ ਹਸਪੀਟਲ ਦੀ ਆਪਾਂ ਗੱਲ ਸੁਣਦੇ ਆ ਤਾਂ ਵੀ ਉਹਨਾਂ ਨੇ ਗੋਡੇ ਚੇਂਜ ਕਰਾ ਲਏ, ਉਹਨਾਂ ਨੇ ਗੋਡੇ ਚੇਂਜ ਕਰਾ ਲਏ, ਇਹ ਜ਼ਿਆਦਾ ਦੇਖਣ ਨੂੰ ਮਿਲਦਾ ਹੈ। Ayurveda ਨਾਲ ਕਿਸੇ ਨੇ ਗੋਡੇ ਠੀਕ ਕਰਾਏ ਹੋਣ, ਇਹ ਘੱਟ ਸੁਣਨ ਨੂੰ ਮਿਲਦਾ ਹੈ।
ਐਨੀਵੇ, ਜੇ ਉਹਨਾਂ ਨੂੰ ਲੱਗਦਾ ਵੀ ਹੈ ਕਿ ਗੋਡੇ ਬਦਲਵਾਣੇ ਆ, ਤਾਂ ਐਟਲੀਸਟ ਘੱਟੋ ਘੱਟ ਦੋ ਤਿੰਨ ਮਹੀਨੇ ਆਯੁਰਵੈਦਿਕ ਟਰਾਇਲ ਕਰ ਲੈਣਾ ਚਾਹੀਦਾ। ਨਹੀਂ ਤੇ ਆਪਰੇਟ ਤਾਂ ਹੈ ਹੀ ਹੈ, ਬਟ ਮੈਨੂੰ ਲੱਗਦਾ ਕਿ ਦੋ ਤਿੰਨ ਮਹੀਨੇ ਅਗਰ ਮੈਡੀਸਨ ਲੈ ਲੈਣਗੇ ਤਾਂ ਉਹਨਾਂ ਨੂੰ ਕਰਾਉਣ ਦੀ ਲੋੜ ਨਹੀਂ ਪਏਗੀ।
ਸਟ੍ਰੈਸ ਦੀ ਬਿਮਾਰੀ ਲਗਾਤਾਰ ਵੱਧਦੀ ਜਾ ਰਹੀ ਹੈ ਹਰ ਇੱਕ ਪਰਸਨ ਦੇ ਅੰਦਰ, ਚਾਹੇ ਉਹ ਯੂਥ ਹੈ ਜਾਂ ਬਜ਼ੁਰਗ ਹੈ, ਸਟ੍ਰੈਸਫੁਲ ਰਹਿੰਦਾ ਹੈ। ਅੱਜ ਦੇ ਦੌਰ ਵਿੱਚ ਮਤਲਬ ਸਮਝ ਨਹੀਂ ਆ ਰਿਹਾ ਕਿ ਆਪਣੇ ਸਟ੍ਰੈਸ ਨੂੰ ਕਿਸ ਤਰ੍ਹਾਂ ਦੂਰ ਕਰੇ, ਤੇ Ayurveda ਕਿਸ ਤਰ੍ਹਾਂ?
ਸਟ੍ਰੈਸ ਲਈ ਸਾਡੀ ਆਯੁਰਵੈਦਿਕ ਦੇ ਵਿੱਚ ਅਸ਼ਵਗੰਧਾ ਬਹੁਤ ਅੱਛਾ ਰੋਲ ਅਦਾ ਕਰਦਾ। ਅਸ਼ਵਗੰਧਾ ਦਾ ਪ੍ਰੋਪਰ ਇਸਤੇਮਾਲ ਕਰੋ, ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮੀ, ਤੁਹਾਡਾ ਸਟ੍ਰੈਸ ਲੈਵਲ ਕਾਫੀ ਘੱਟ ਜਾਂਦਾ ਹੈ।
Ayurveda ਜਿਹੜਾ ਆ ਉਹ ਕੀ ਸਲਾਹ ਦਿੰਦਾ ਹੈ ਕਿ ਹੈਲਦੀ ਰਹਿਣ ਵਾਸਤੇ ਕੀ ਖਾਣਾ ਚਾਹੀਦਾ, ਕਿਸ ਤਰ੍ਹਾਂ ਕੀ ਜ਼ਰੂਰੀ ਹੈ ਚੰਗੀ ਸਿਹਤ ਦੇ ਲਈ?
ਆਯੁਰਵੈਦਿਕ ਦੇ ਹਿਸਾਬ ਨਾਲ ਤੁਹਾਡਾ ਪੇਟ ਹੀ ਸਾਰੇ ਰੋਗਾਂ ਦਾ ਕਾਰਨ ਬਣਦਾ। ਤੁਹਾਡਾ ਪੇਟ ਸਾਫ਼, ਪੇਟ ਸਹੀ ਤਾਂ ਸਾਰੀਆਂ ਬਿਮਾਰੀਆਂ ਦੂਰ। ਅਗਰ ਪੇਟ ਸੈੱਟ ਨਹੀਂ ਹੈ ਤਾਂ ਤੁਹਾਡਾ ਕਿਸੇ ਕੰਮ 'ਚ ਮਨ ਨਹੀਂ ਲੱਗੇਗਾ ਔਰ ਕੋਈ ਨਾ ਕੋਈ ਬਿਮਾਰੀ ਲੱਗੀ ਰਹੇਗੀ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZNEWS ਦੇ ਕੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਜੁੜੇ ਨੇ ਬਲਰਾਜ Ayurveda ਤੋਂ ਗੁਰਮੀਤ ਜੀ, ਜਿਨ੍ਹਾਂ ਦੇ ਨਾਲ ਅਸੀਂ Ayurveda ਦੇ ਨਾਲ ਜੁੜੀਆਂ ਗੱਲਾਂ ਸਾਂਝੀਆਂ ਕਰਾਂਗੇ। Ayurveda ਸਾਡੀ ਜ਼ਿੰਦਗੀ ਦੇ ਵਿੱਚ ਸਾਡੀ ਸਿਹਤ ਦੇ ਲਈ ਕਿਸ ਤਰ੍ਹਾਂ ਲਾਭਦਾਇਕ ਹੁੰਦੀ ਹੈ, ਤੇ ਗੱਲਬਾਤ ਕਰਦੇ ਹਾਂ ਗੁਰਮੀਤ ਜੀ ਦੇ ਨਾਲ। ਗੁਰਮੀਤ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਤੁਹਾਡਾ ਵੀ ਬਹੁਤ ਹੈ।
ਗੁਰਮੀਤ ਜੀ, Ayurveda ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ, ਨਾਲੇ ਦਰਸ਼ਕ ਵੀ ਇਹੀ ਜਾਣਨਾ ਚਾਹਾਂਗੇ ਕਿ ਤੁਸੀਂ ਕਦੋਂ ਤੋਂ ਪ੍ਰੈਕਟਿਸ ਕਰ ਰਹੇ ਹੋ, ਕਿੰਨਾ ਸਮਾਂ ਹੋ ਗਿਆ Ayurveda ਨਾਲ ਜੁੜੇ ਹੋਏ?
ਦੇਖੋ, ਆਯੁਰਵੈਦਿਕ ਤਾਂ ਸਮਝੋ ਕਿ ਸਾਡੀ ਤਕਰੀਬਨ ਤੀਜੀ ਜਨਰੇਸ਼ਨ ਹੈ ਜਾਂ ਕਹਿ ਲਓ ਕਿ ਸਾਡਾ ਬਚਪਨ ਸਾਰਾ ਆਯੁਰਵੈਦਿਕ ਹੀ ਬੀਤਿਆ।
ਜੀ, ਬਿਲਕੁਲ।
ਮੇਰੇ ਦਾਦਾ ਜੀ ਨੇ ਸਟਾਰਟ ਕੀਤਾ ਸੀ ਇੱਥੇ ਜਦੋਂ ਦੇਸ਼ ਆਜ਼ਾਦ ਹੋਇਆ, ਉਸ ਤੋਂ ਬਾਅਦ ਆ ਕੇ ਦੁਕਾਨ ਇੱਥੇ ਬਣਾਈ ਤੇ ਹੁਣ ਸਾਡੀ ਥਰਡ ਜਨਰੇਸ਼ਨ ਹੈ ਇਸੇ ਤੋਂ ਚੱਲਣ ਲਗਭਗ ਸਾਨੂੰ ਚੁਹੱਤਰ ਇਅਰਸ ਹੋ ਗਏ ਹੈ।
ਜੀ, ਜੀ, ਜੀ। ਓਕੇ, ਚੁਹੱਤਰ ਇਅਰਸ ਹੋ ਗਏ।
ਹਾਂਜੀ।
ਅੱਛਾ ਗੁਰਮੀਤ ਜੀ, ਆਯੁਰਵੈਦਿਕ ਦੀ ਗੱਲ ਕਰਦੇ ਪਏ ਹਾਂ ਅਸੀਂ, ਕੀ ਲੱਗਦਾ ਹੈ ਕਿ Ayurveda ਨਾ ਕਿਉਂ ਅਲੋਪ ਹੁੰਦਾ ਜਾ ਰਿਹਾ? ਕਿ ਲੋਕਾਂ ਨੂੰ ਜਾਣਕਾਰੀ ਸਹੀ ਨਹੀਂ ਹੈ? ਕਿਉਂਕਿ ਵੱਧ ਤੋਂ ਵੱਧ ਹਰ ਇੱਕ ਨੂੰ ਦੇਖੋ ਸਿੱਧਾ ਐਲੋਪੈਥਿਕ ਤੇ ਜਾਂਦਾ ਹੈ। ਆਯੁਰਵੈਦਿਕ ਨੂੰ ਲੋਕੀ ਜਿਵੇਂ ਭੁੱਲ ਗਏ ਨੇ ਜਾਂ ਫਿਰ ਬਹੁਤ ਘੱਟ ਇਸਤੇਮਾਲ ਕਰਦੇ, ਪਹਿਲ ਨਹੀਂ ਦਿੰਦੇ ਆਯੁਰਵੈਦਿਕ ਨੂੰ।
ਅਮ, ਦੇਖੋ, ਮੈਂ ਤੁਹਾਡੀ ਇਸ ਗੱਲ ਨਾਲ ਪੂਰਾ ਸਹਿਮਤ ਨਹੀਂ ਹਾਂ।
ਜੀ।
ਅ, ਹੁਣ ਅਸੀਂ ਦੇਖਦੇ ਹਾਂ ਕਿ ਲੋਕੀ ਵਾਪਿਸ ਆਪਣੇ ਪੁਰਾਣੇ ਅ, ਸਾਰੇ ਜੋ ਪੁਰਾਣੇ ਸਾਡੇ ਬਜ਼ੁਰਗਾਂ ਦੀ ਬਣਾਈ ਹੋਈ ਹੈ ਜਾਂ ਪੁਰਾਤਨ ਸਮੇਂ ਤੋਂ ਚੱਲਦੀ ਆ ਰਹੀ ਹੈ, ਉਹਦੇ ਵੱਲ ਮੂਵ ਹੋ ਰਹੇ ਨੇ।
ਜੀ ਜੀ।
ਬਟ ਤੁਹਾਡੀ ਗੱਲ ਠੀਕ ਹੈ ਕਿ ਲੋਕੀ ਐਲੋਪੈਥੀ ਜ਼ਿਆਦਾ ਪ੍ਰੈਫਰ ਕਰਦੇ ਆ, ਕਿ ਲੋਕੀ ਚਾਹੁੰਦੇ ਕਿ ਸਾਨੂੰ ਹਰ ਚੀਜ਼ ਫਟਾਫਟ ਰਿਜ਼ਲਟ ਚਾਹੀਦੇ ਹੈ।
ਬਿਲਕੁਲ।
ਬਟ ਫਟਾਫਟ ਦੇ ਚੱਕਰ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਉਹਨਾਂ ਦੇ ਸਾਈਡ ਇਫੈਕਟ ਵੀ ਝੇਲਦੇ ਹਾਂ।
ਜੀ।
ਪੈਥੀ ਕੋਈ ਵੀ ਮਾੜੀ ਨਹੀਂ ਹੁੰਦੀ, ਐਲੋਪੈਥੀ ਵੀ ਮਾੜੀ ਨਹੀਂ ਹੈ, ਆਯੁਰਵੈਦਿਕ ਵੀ ਮਾੜੀ ਨਹੀਂ ਹੈ।
ਜੀ।
ਬਟ ਐਂਡ ਤੁਹਾਨੂੰ ਬਿਮਾਰੀ ਤੋਂ ਪੂਰਾ ਬਚਾਅ ਕਰਨ ਲਈ ਆਯੁਰਵੈਦਿਕ ਵੱਲ ਹੀ ਆਉਣਾ ਪਏਗਾ।
ਕੀ ਅ, ਜਦੋਂ ਆਪਾਂ ਆਯੁਰਵੈਦਿਕ ਨੂੰ ਇਸਤੇਮਾਲ ਕਰਦੇ ਹਾਂ, ਕੀ ਇਸ ਦੇ ਵੀ ਕੋਈ ਸਾਈਡ ਇਫੈਕਟ ਕਦੇ ਹੁੰਦੇ ਆ?
ਨਹੀਂ, ਬਿਲਕੁਲ ਆਯੁਰਵੈਦਿਕ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕੀਤਾ ਜਾਵੇ ਤਾਂ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ।
ਜੀ।
ਇਹ ਸਾਡੇ ਕਹਿ ਲਓ ਕਿ ਸਦੀਆਂ ਤੋਂ ਸਭ ਤੋਂ ਪੁਰਾਤਨ ਅ, ਕਹਿ ਸਕਦੇ ਹਾਂ ਕਿ ਹੈ। ਇਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈ ਕਿ ਤੁਹਾਨੂੰ ਹੋ ਸਕੇ, ਬਸ ਇਹਨੂੰ ਸਹੀ ਤਰੀਕੇ ਨਾਲ ਯੂਜ਼ ਕਰਨਾ ਚਾਹੀਦਾ।
ਸਹੀ ਇਸਤੇਮਾਲ ਕੀਤਾ ਜਾਵੇ ਤਾਂ ਕੋਈ ਵੀ ਸਾਈਡ ਇਫੈਕਟ ਨਹੀਂ ਹੈ, ਲੇਕਿਨ ਸਰੀਰ ਨੂੰ ਆਰਾਮ ਜ਼ਰੂਰ ਦਿੰਦਾ।
ਹਾਂਜੀ, ਕੋਈ side ਹਾਂਜੀ।
ਅੱਛਾ, Ayurveda ਅ, ਦੱਸੋ ਗੁਰਮੀਤ ਜੀ ਕਿ ਬਿਮਾਰੀਆਂ ਬਹੁਤ ਸਾਰੀਆਂ ਨੇ ਨਾ, ਕਿਸੇ ਨੂੰ ਗੋਡਿਆਂ ਦਾ ਦਰਦ ਹੈ, ਕਿਸੇ ਨੂੰ ਸ਼ੂਗਰ ਹੈ ਜਾਂ ਕਿਸੇ ਨੂੰ ਸਟੋਨ ਦੀ ਬਿਮਾਰੀ ਹੈਗੀ ਹੈ, ਤਾਂ Ayurveda ਕਿੰਨਾ ਕਾ ਸਫਲ ਸਾਬਿਤ ਹੁੰਦਾ ਹੈ?
ਦੇਖੋ, ਜਿੰਨੀਆਂ ਵੀ ਬਿਮਾਰੀਆਂ ਆਉਂਦੀਆਂ ਨੇ, ਇਹ ਸਾਡੀਆਂ ਕਹਿ ਲਓ ਕਿ ਰਹਿਣ ਸਹਿਣ ਸਹੀ ਨਹੀਂ ਹੈ, ਲਾਈਫ ਸਟਾਈਲ ਠੀਕ ਨਹੀਂ ਹੈ, ਖਾਣ ਪੀਣ ਠੀਕ ਨਹੀਂ ਹੈ।
ਜੀ। ਬਿਲਕੁਲ।
ਇਸ ਕਰਕੇ ਅੱਜ ਬਿਮਾਰੀਆਂ ਵੱਧ ਰਹੀਆਂ ਨੇ।
ਜੀ।
ਅੱਜ ਦੀ ਡੇਟ ਦੇ ਵਿੱਚ ਸਾਨੂੰ ਚਾਹੀਦਾ ਫਾਸਟ ਫੂਡ, ਬਾਜ਼ਾਰ ਦਾ ਖਾਣਾ।
ਜੀ।
ਘਰ ਅਸੀਂ ਖਾਣਾ ਖਾ ਕੇ ਰਾਜੀ ਨਹੀਂ ਆ, ਕੋਈ ਐਕਸਰਸਾਈਜ਼ ਕਰਕੇ ਰਾਜੀ ਨਹੀਂ ਆ, ਤਾਂ ਬਿਮਾਰੀਆਂ ਦਿਨ ਬਾ ਦਿਨ ਵਧਣਗੀਆਂ।
ਜੀ। ਜੀ।
ਹੁਣ ਆਪਾਂ ਗੱਲ ਕਰ ਲਈ ਸ਼ੂਗਰ ਦੀ, ਤੇ ਅੱਜ ਤੋਂ ਤੁਸੀਂ ਦਸ ਸਾਲ ਪਿੱਛੇ ਚਲੇ ਜਾਓ ਤਾਂ ਆਪਾਂ ਸ਼ੂਗਰ ਦਾ ਕਦੇ-ਕਦੇ ਨਾਮ ਸੁਣਦੇ ਸੀ ਦਸ ਪੰਦਰਾਂ ਸਾਲ ਪਹਿਲਾਂ। ਅੱਜ ਹਰ ਘਰ ਘਰ ਦੇ ਵਿੱਚ ਸ਼ੂਗਰ ਹੈ। ਅੱਜ ਇਹੋ ਜਿਹਾ ਕੀ ਹੋ ਗਿਆ ਕਿ ਸ਼ੂਗਰ ਕਿਉਂ ਹੋ ਗਈ ਹਰ ਘਰ ਦੇ ਵਿੱਚ?
ਜੀ।
ਤੇ ਉਹਦਾ ਜਵਾਬ ਤੁਸੀਂ ਆਪਣੇ ਆਪ ਤੋਂ ਪੁੱਛੋ ਤਾਂ ਤੁਹਾਨੂੰ ਆਪਣੇ ਆਪ ਹੀ ਮਿਲ ਜਾਏਗਾ ਕਿ ਅੱਗੇ ਸਾਡੇ ਬਜ਼ੁਰਗ ਦੇਖੋ ਖੁੱਲ੍ਹਾ ਖਾਂਦੇ ਪੀਂਦੇ ਸੀ ਔਰ ਖੁੱਲ੍ਹੀ ਮਿਹਨਤ ਕਰਦੇ ਸੀਗੇ, ਖੇਤਾਂ 'ਚ ਕੰਮ ਕਰਦੇ ਸੀ, ਧੁੱਪਾਂ ਛਾਵਾਂ 'ਚ ਜਾਂਦੇ ਆਉਂਦੇ ਸੀ।
ਜੀ। ਬਿਲਕੁਲ।
ਅਸੀਂ ਅੱਜ ਕੱਲ੍ਹ ਖਾਂਦੇ ਤੇ ਉਸ ਤਰ੍ਹਾਂ ਦਾ ਸਮਾਨ ਅਨਹੈਲਥੀ ਆ, ਬਟ ਐਕਸਰਸਾਈਜ਼ ਦੇ ਨਾਮ ਤੇ ਸਾਡੇ ਕੋਲੋਂ ਨਹੀਂ ਹੁੰਦੀ।
ਜੀ।
ਏਸੀ ਤੋਂ ਬਾਅਦ ਅਸੀਂ ਰਹਿ ਨਹੀਂ ਸਕਦੇ, ਗੱਡੀ ਤੋਂ ਬਿਨਾਂ ਅਸੀਂ ਕਿਤੇ ਜਾ ਨਹੀਂ ਸਕਦੇ, ਤੇ ਆਪਣੇ ਕੈਲਰੀਆਂ ਜਿਵੇਂ ਜਿਵੇਂ ਜਮ੍ਹਾਂ ਹੋਈ ਜਾਂਦੀਆਂ ਤੇ ਬਿਮਾਰੀਆਂ ਬਣਨਗੀਆਂ ਬਣਨਗੀਆਂ।
ਜੀ।
ਇਸੇ ਤਰ੍ਹਾਂ ਹੀ ਗੋਡਿਆਂ ਦੀ ਲਗਾ ਲਈਏ ਆਪਾਂ।
ਜੀ।
ਗੋਡਿਆਂ ਦਾ ਅੱਗੇ ਅੱਜ ਤੋਂ ਅਗਰ ਦਸ ਪੰਦਰਾਂ ਸਾਲ ਪਹਿਲਾਂ ਆਪਾਂ ਕਿਸੇ ਦਾ ਸੁਣਦੇ ਹੀ ਨਹੀਂ ਸੀਗੇ। ਹੁਣ ਅੱਜ ਜਦੋਂ ਵੀ ਆਪਾਂ ਗੋਡਿਆਂ ਦੀ ਪ੍ਰੋਬਲਮ ਹੁੰਦੀ ਹੈ, ਇੱਕ ਰਿਵਾਜ ਹੀ ਚੱਲ ਗਿਆ ਗੋਡੇ ਚੇਂਜ ਕਰਾਉਣੇ।
ਬਿਲਕੁਲ।
ਜਦ ਕਿ ਅਸੀਂ ਨੂੰ ਆਯੁਰਵੈਦਿਕ ਦੇ ਨਾਲ ਪੂਰੀ ਤਰ੍ਹਾਂ ਕਿਉਰ ਕਰ ਸਕਦੇ ਹਾਂ।
ਜੀ।
ਥੋੜਾ ਸਬਰ ਰੱਖਣਾ ਪੈਂਦਾ ਵਾ, ਸਭ ਕੁਝ ਬਿਲਕੁਲ ਪੂਰਾ ਹੱਲ ਹੋ ਜਾਂਦਾ ਹੈ।
ਜੀ। ਅੱਛਾ, ਤੇ ਜੇ ਮਤਲਬ ਕਿ Ayurveda ਦਾ ਪ੍ਰੋਪਰ ਇਲਾਜ ਕਰੀਏ ਤਾਂ ਸਾਡੇ ਗੋਡਿਆਂ ਤੇ ਦਰਦ ਜਿਹੜੀ ਹੈਗੀ ਨੇ ਉਹ ਠੀਕ ਹੋ ਜਾਂਦੀ, ਚੇਂਜ ਕਰਾਉਣ ਦੀ ਨੌਬਤ ਨਹੀਂ ਆਉਂਦੀ।
ਬਿਲਕੁਲ, ਬਹੁਤ ਅ, ਹੱਦ ਤੱਕ ਅਸੀਂ ਇਹਦੇ ਤੇ ਦਵਾਈ ਨਾਲ ਕਾਬੂ ਪਾ ਸਕਦੇ ਹਾਂ ਅਤੇ ਆਪਰੇਸ਼ਨ ਤੋਂ ਬਚਿਆ ਜਾ ਸਕਦਾ ਵਾ।
ਜੀ। ਪਰ ਮੋਸਟਲੀ ਲੋਕੀ ਦੇਖੋ, ਹਰ ਹਸਪੀਟਲ ਦੀ ਆਪਾਂ ਗੱਲ ਸੁਣਦੇ ਆ ਤਾਂ ਵੀ ਉਹਨਾਂ ਨੇ ਗੋਡੇ ਚੇਂਜ ਕਰਾ ਲਏ, ਉਹਨਾਂ ਨੇ ਗੋਡੇ ਚੇਂਜ ਕਰਾ ਲਏ, ਇਹ ਜ਼ਿਆਦਾ ਦੇਖਣ ਨੂੰ ਮਿਲਦਾ ਹੈ। Ayurveda ਨਾਲ ਕਿਸੇ ਨੇ ਗੋਡੇ ਠੀਕ ਕਰਾਏ ਹੋਣ, ਇਹ ਘੱਟ ਸੁਣਨ ਨੂੰ ਮਿਲਦਾ ਹੈ।
ਨਹੀਂ, ਬਹੁਤ ਸਾਰੇ ਲੋਕੀ ਹੁਣ ਆਯੁਰਵੈਦਿਕ ਵੱਲ ਹੀ ਆ ਰਹੇ ਹੈ।
ਜੀ।
ਔਰ ਮੈਨੂੰ ਦੱਸਣ 'ਚ ਖੁਸ਼ੀ ਹੋਏਗੀ ਕਿ ਬਹੁਤ ਲੋਕਾਂ ਨੂੰ ਬੈਨੀਫਿਟ ਹੈ ਔਰ ਜਿਨ੍ਹਾਂ ਨੂੰ ਡਾਕਟਰ ਨੇ ਗੋਡੇ ਬਦਲਾਉਣ ਲਈ ਕਿਹਾ ਤੇ ਉਹਨਾਂ ਨੂੰ ਲੋੜ ਨਹੀਂ ਪਈ।
ਜੀ। ਜੀ।
ਠੀਕ ਹੈ, ਇਸ ਕਰਕੇ ਮੇਰੇ ਹਿਸਾਬ ਨਾਲ ਤੇ ਚਲੋ ਐਨੀਵੇ ਜੇ ਉਹਨਾਂ ਨੂੰ ਲੱਗਦਾ ਵੀ ਹੈ ਕਿ ਗੋਡੇ ਬਦਲਵਾਣੇ ਹੈ ਤਾਂ ਐਟਲੀਸਟ ਘੱਟੋ ਘੱਟ ਦੋ ਤਿੰਨ ਮਹੀਨੇ ਆਯੁਰਵੈਦਿਕ ਟਰਾਇਲ ਕਰ ਲੈਣਾ ਚਾਹੀਦਾ, ਨਹੀਂ ਤੇ ਆਪਰੇਟ ਤਾਂ ਹੈ ਹੀ ਹੈ, ਬਟ ਮੈਨੂੰ ਲੱਗਦਾ ਕਿ ਦੋ ਤਿੰਨ ਮਹੀਨੇ ਅਗਰ ਮੈਡੀਸਨ ਲੈ ਲੈਣਗੇ ਤਾਂ ਉਹਨਾਂ ਨੂੰ ਕਰਾਉਣ ਦੀ ਲੋੜ ਨਹੀਂ ਪਏਗੀ।
ਜੀ ਜੀ। ਤੇ ਇਹ ਵੀ ਸੁਣਿਆ ਕਿ ਜਦੋਂ ਕੋਈ ਵੀ ਆਯੁਰਵੈਦਿਕ ਇਲਾਜ ਕਰਾਉਂਦਾ ਤਾਂ ਉਹਦੇ ਵਿੱਚ ਪਰਹੇਜ਼ ਬਹੁਤ ਜ਼ਿਆਦਾ ਜੋ ਅਮ, ਉਸ ਪਰਸਨ ਤੋਂ ਨਾ ਕੰਟਰੋਲ ਨਹੀਂ ਹੁੰਦਾ, ਤਾਂ ਕਿਸ ਤਰ੍ਹਾਂ ਦਾ ਪਰਹੇਜ਼ ਹੁੰਦਾ ਹੈ ਜਾਂ ਕਿਸ ਤਰ੍ਹਾਂ ਦਾ ਕਰਨਾ ਚਾਹੀਦਾ ਹੈ?
ਦੇਖੋ, ਸਹੀ ਬੈਨੀਫਿਟ ਆਯੁਰਵੈਦਿਕ ਦਾ ਲੈਣਾ ਤੇ ਕੁਝ ਪਰਹੇਜ਼ ਸਾਨੂੰ ਰੱਖਣੇ ਪੈਣਗੇ, ਕੁਝ ਜਿਹੜੀਆਂ ਗਲਤ ਚੀਜ਼ਾਂ ਸਾਡੇ ਬੋਡੀ ਦੇ ਅੰਦਰ ਜਾ ਰਹੀਆਂ ਨੇ ਉਹਨਾਂ ਨੂੰ ਰੋਕਣਾ ਪਏਗਾ।
ਜੀ ਜੀ
ਇਸ ਤਰ੍ਹਾਂ ਦੀ ਕੋਈ ਇੰਨੀ ਗੱਲ ਨਹੀਂ ਹੈ ਕਿ ਬਹੁਤ ਜ਼ਿਆਦਾ ਪਰਹੇਜ਼ ਹੁੰਦੇ ਆ।
ਜੀ
ਨਾਰਮਲ ਅਸੀਂ ਜਿਵੇਂ ਵਾਈ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਜਾਂ ਬਾਹਰ ਦਾ ਖਾਣਾ ਹੈ, ਉਹ ਅਵੋਇਡ ਕਰੀਦਾ।
ਜੀ
ਬਾਕੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕਿ ਬਹੁਤ ਜ਼ਿਆਦਾ ਤੁਹਾਨੂੰ ਕੋਈ ਖਾਣੇ ਤੋਂ ਅਸੀਂ ਰੋਕਦੇ ਹਾਂ। ਖਾਣਾ ਨਾਰਮਲ ਆਪਣਾ ਘਰ ਦਾ ਖਾਣਾ ਖਾਓ, ਵੈਜ ਖਾਓ, ਨੋਨ ਵੈਜ ਖਾਓ, ਘਰ ਦਾ ਬਣਿਆ ਖਾਓ, ਅਸੀਂ ਇਹੀ ਕਹਿੰਦੇ ਹਾਂ।
ਤੇ ਜਿਹੜੀ ਖਾਣ ਪੀਣ ਵਾਲੀ ਚੀਜ਼ਾਂ ਨੇ, ਅੱਜ ਕੱਲ੍ਹ ਸੁਣਿਆ ਕਿ ਜਿਵੇਂ ਕਈ ਦਾਲਾਂ ਇਸ ਤਰ੍ਹਾਂ ਨੇ, ਕਈ ਸਬਜ਼ੀਆਂ ਵੀ ਇਸ ਤਰ੍ਹਾਂ ਜਿਹਦੇ ਵਿੱਚ ਬਾਈ ਹੁੰਦੀ ਹੈ, ਕੀ ਇਹ ਸਹੀ ਹੈ?
ਹੂੰ ਹੂੰ ਦੇਖੋ, ਬਹੁਤ ਸਾਰੀਆਂ ਸਬਜ਼ੀਆਂ ਵਾਈ ਦਾ ਕਾਰਨ ਬਣਦੀਆਂ ਨੇ, ਪਰ ਉਹਦੇ ਨਾਲ ਨਾਲ ਕੁਦਰਤ ਨੇ ਸਾਨੂੰ ਬਾਕੀ ਚੀਜ਼ਾਂ ਵੀ ਦਿੱਤੀਆਂ ਨੇ।
ਜੀ
ਉਹਦੇ ਨਾਲ ਤੁਸੀਂ ਹਲਦੀ ਦਾ ਪ੍ਰਯੋਗ ਕਰੋ, ਅਦਰਕ ਦਾ ਪ੍ਰਯੋਗ ਕਰੋ, ਲਸਣ ਦਾ ਪ੍ਰਯੋਗ ਕਰੋ, ਵਾਈਬਾਦੀ ਦੂਰ ਕਰਦੀਆਂ ਨੇ।
ਜੀ ਜੀ
ਜੇ ਕੁਦਰਤ ਨੇ ਸਾਨੂੰ ਇੱਕ ਚੀਜ਼ ਇੱਧਰਲੇ ਪਾਸੇ ਲੱਗਦਾ ਕਿ ਸਾਨੂੰ ਸਬਜ਼ੀਆਂ ਦਿੱਤੀਆਂ ਨੇ ਵਾਈ, ਨਾਲ ਨਾਲ ਦੂਜੇ ਪਾਸੇ ਕੁਦਰਤ ਨੇ ਉਹ ਚੀਜ਼ਾਂ ਵੀ ਪੈਦਾ ਕੀਤੀਆਂ ਨੇ। ਬਹੁਤ ਸਾਰਾ ਖਜ਼ਾਨਾ ਪਿਆ ਕੁਦਰਤ ਦਾ, ਬਸ ਉਹਨੂੰ ਸਹੀ ਤਰੀਕੇ ਨਾਲ ਯੂਜ਼ ਕਰਨ ਦੀ ਲੋੜ ਹੈ।
ਬਿਲਕੁਲ ਜੀ। ਅੱਛਾ ਗੁਰਮੀਤ ਜੀ, ਇਹ ਤਾਂ ਹੋ ਗਿਆ ਠੀਕ ਹੈ ਕਿ ਪਰਹੇਜ਼ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ ਜਾਂ Ayurveda ਦਾ ਪ੍ਰੋਪਰ ਇਲਾਜ ਕਰਨਾ ਚਾਹੀਦਾ ਹੈ ਜਾਂ ਨਹੀਂ, ਤਾਂ ਹੀ ਉਸ ਨੂੰ ਰਿਜ਼ਲਟ ਮਿਲੇਗਾ।
ਹੂੰ ਹੂੰ
ਇੱਕ ਸਟ੍ਰੈਸ ਦੀ ਬਿਮਾਰੀ ਲਗਾਤਾਰ ਵੱਧਦੀ ਜਾ ਰਹੀ ਹੈ ਹਰ ਇੱਕ ਪਰਸਨ ਦੇ ਅੰਦਰ, ਚਾਹੇ ਉਹ ਯੂਥ ਹੈ ਜਾਂ ਬਜ਼ੁਰਗ ਹੈ, ਸਟ੍ਰੈਸਫੁਲ ਰਹਿੰਦਾ ਹੈ। ਅੱਜ ਦੀ ਦੌਰ ਵਿੱਚ ਮਤਲਬ ਸਮਝ ਨਹੀਂ ਆ ਰਿਹਾ ਕਿ ਆਪਣੇ ਸਟ੍ਰੈਸ ਨੂੰ ਕਿਸ ਤਰ੍ਹਾਂ ਦੂਰ ਕਰੇ ਤੇ Ayurveda ਕਿਸ ਤਰ੍ਹਾਂ ਇਹਦੇ ਵਿੱਚ ਕੰਮ ਹੈ।
ਤੁਸੀਂ ਬਿਲਕੁਲ ਠੀਕ ਆਖਿਆ ਕਿਹਾ ਵਾ। ਅੱਜ ਦੀ ਡੇਟ 'ਚ ਤਕਰੀਬਨ ਕਾਫੀ ਜ਼ਿਆਦਾ ਰੇਸ਼ੋ 'ਚ ਆਪਾਂ ਕਹਿ ਸਕਦੇ ਹਾਂ ਕਿ ਹਰ ਬੰਦੇ ਨੂੰ ਸਟਰੈਸ ਹੈ, ਕਿਉਂਕਿ ਸਾਡੇ 'ਚ ਦਿਖਾਵਾ ਬਹੁਤ ਜ਼ਿਆਦਾ ਹੋ ਗਿਆ।
ਜੀ ਜੀ
ਸਾਨੂੰ ਬ੍ਰੈਂਡਡ ਚੀਜ਼ਾਂ ਚਾਹੀਦੀਆਂ ਨੇ। ਅੱਜ ਮੇਰੀ ਔਕਾਤ ਸਾਈਕਲ ਦੀ ਹੈ ਤਾਂ ਮੈਨੂੰ ਸਕੂਟਰ ਚਾਹੀਦਾ, ਸਕੂਟਰ ਦੀ ਹੈ ਤਾਂ ਕਾਰ ਚਾਹੀਦੀ, ਕਾਰ ਚਾਹੀਦੀ ਤਾਂ ਹੋਰ ਵੱਡੀ ਚਾਹੀਦੀ ਹੈ।
ਬਿਲਕੁਲ
ਅਸੀਂ ਲੋਕਾਂ ਨੂੰ ਦੇਖ ਦੇਖ ਕੇ ਦੂਜੇ ਵਾਲੀ ਆਪਣਾ ਜੀਵਨ ਖਰਾਬ ਕਰ ਰਹੇ ਹਾਂ। ਇਹੀ ਸਾਦਾ ਜੀਵਨ ਰੱਖੋਗੇ, ਸਟਰੈਸ ਆਪਣੇ ਆਪ ਠੀਕ ਹੋ ਜਾਏਗਾ।
ਜੀ ਜੀ
ਬਾਕੀ ਫਿਰ ਵੀ ਸਟਰੈਸ ਲਈ ਸਾਡੀ ਆਯੁਰਵੈਦਿਕ ਦੇ ਵਿੱਚ ਅਸ਼ਵਗੰਧਾ ਬਹੁਤ ਅੱਛਾ ਰੋਲ ਅਦਾ ਕਰਦਾ।
ਜੀ
ਅਸ਼ਵਗੰਧਾ ਦਾ ਪ੍ਰੋਪਰ ਇਸਤੇਮਾਲ ਕਰੋ, ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮੀ, ਤੁਹਾਡਾ ਸਟਰੈਸ ਲੈਵਲ ਕਾਫੀ ਘੱਟ ਜਾਂਦਾ ਵਾ।
ਓਕੇ। ਤੇ ਜਿਵੇਂ ਤੁਸੀਂ ਅਸ਼ਵਗੰਧਾ ਦੀ ਗੱਲ ਕੀਤੀ ਹੈ, ਤੇ ਹੋਰ ਕਿਹੜੀ ਕਿਹੜੀ ਇਸ ਤਰ੍ਹਾਂ ਦੀ ਜੜੀ ਬੂਟੀਆਂ ਨੇ ਜੋ ਤੁਹਾਡੇ Ayurveda ਦੇ ਵਿੱਚ ਇਸਤੇਮਾਲ ਕੀਤੀਆਂ ਜਾਂਦੀਆਂ ਨੇ? ਇਹ ਕੀ ਜਿਹੜੀਆਂ ਵੀ ਆਯੁਰਵੈਦਿਕ ਦਵਾਈਆਂ ਨੇ, ਇਹ ਕੀ ਤੁਹਾਡੇ ਆਪਣੀ ਮੈਨੂਫੈਕਚਰਿੰਗ ਹੈਗੀ ਹੈ ਜਾਂ ਕਿਸ ਤਰ੍ਹਾਂ?
ਇਹ ਸਾਰੀਆਂ ਦਵਾਈਆਂ ਅਸੀਂ ਇੱਥੇ ਆਪਣੀ ਸ਼ਾਪ 'ਤੇ ਹੀ ਫਰੈਸ਼ ਹਰਬਸ ਲੈ ਕੇ ਗ੍ਰਾਈਂਡ ਕਰਕੇ ਦਿੰਦੇ ਹਾਂ।
ਜੀ
ਅਸ਼ਵਗੰਧਾ ਉਹਦੇ ਵਿੱਚੋਂ ਇੱਕ ਆਈਟਮ ਹੈ ਜਿਹੜੀ ਇੱਕ ਕਾਮਨ ਚੀਜ਼ ਹੈ, ਹਰ ਜਗ੍ਹਾ ਤੋਂ ਮਿਲ ਜਾਂਦੀ ਹੈ, ਇਸ ਕਰਕੇ ਮੈਂ ਤੁਹਾਨੂੰ ਉਹਦਾ ਨਾਮ ਲਿਆ।
ਜੀ
ਇਸ ਤੋਂ ਇਲਾਵਾ ਕਾਫੀ ਹੋਰ ਚੀਜ਼ਾਂ ਆਉਂਦੀਆਂ ਨੇ ਜਿਹੜੀਆਂ ਸਾਡੇ ਸਟ੍ਰੈਸ ਲੈਵਲ ਨੂੰ ਘਟਾਉਂਦੀਆਂ ਨੇ।
ਜੀ ਓਕੇ
ਅਸ਼ਵਗੰਧਾ ਮੈਂ ਇਸ ਕਰਕੇ ਕਿਹਾ ਕਿ ਇੱਕ ਤਾਂ ਕਾਮਨ ਹੈ, ਇੱਕ ਇਹ ਸਟ੍ਰੈਸ ਲੈਵਲ ਤੋਂ ਇਲਾਵਾ ਇਲਾਵਾ ਬਲਵਰਧਕ ਵੀ ਹੈ, ਸਾਡੇ ਸਰੀਰ ਬੋਡੀ ਨੂੰ ਤਾਕਤ ਵੀ ਦਿੰਦੀ ਹੈ।
ਜੀ ਜੀ। ਅੱਛਾ, ਜਿਹੜੀ ਕਿ ਤੁਸੀਂ ਦਵਾਈਆਂ ਦਿੰਦੇ ਹੋ ਆਯੁਰਵੈਦਿਕ ਦੀਆਂ, ਇਹ ਮਤਲਬ ਕਿੱਥੇ ਕਿੱਥੇ ਤੁਹਾਡੇ ਹੋਰ ਵੀ ਸੈਂਟਰ ਨੇ, ਜਾਂ ਆਨਲਾਈਨ ਅਗਲਾ ਕਰ ਸਕਦਾ ਹੈ ਜਾਂ ਫਿਰ ਡਾਇਰੈਕਟ ਹੀ ਵਿਜ਼ਿਟ ਕਰੇ?
ਦੇਖੋ, ਸੈਂਟਰ ਤੇ ਹਲੇ ਸਾਡਾ ਲੁਧਿਆਣੇ ਵਿੱਚ ਹੀ ਬਲਰਾਜ Ayurveda ਦੇ ਨਾਮ ਤੇ ਹੈਗਾ ਹੈ, ਇੱਕੋ ਹੀ ਸੈਂਟਰ ਹੈ।
ਕਿਸ ਤਰ੍ਹਾਂ?
ਇਸ ਤੋਂ ਇਲਾਵਾ ਕਿਸੇ ਵੀ ਜਗ੍ਹਾ ਤੇ ਕੋਈ ਪੇਸ਼ੈਂਟ ਬੈਠਾ ਹੈ, ਉਹ ਸਾਨੂੰ ਔਨ ਕਾਲ ਫੋਨ ਫੋਨ ਕਰਕੇ ਮੰਗਵਾ ਸਕਦਾ ਹੈ। ਅਸੀਂ ਹਰ ਜਗ੍ਹਾ ਤੇ ਕੋਰੀਅਰ ਵੀ ਕਰ ਦਈਦੀ ਹੈ, ਬਲਕਿ ਆਊਟ ਆਫ ਇੰਡੀਆ ਵੀ ਅਸੀਂ ਕੋਰੀਅਰ ਤੇ ਭੇਜ ਦਈਦੀ ਹੈ।
ਬਿਲਕੁਲ। ਗੁਰਮੀਤ ਜੀ, ਅਹ ਇੱਕ ਜਾਂਦੇ ਜਾਂਦੇ ਇੱਕ ਸਵਾਲ ਹੋਰ ਕਿ Ayurveda ਜਿਹੜਾ ਆ, ਉਹ ਕੀ ਸਲਾਹ ਦਿੰਦਾ ਹੈ ਕਿ ਹੈਲਦੀ ਰਹਿਣ ਵਾਸਤੇ ਕੀ ਖਾਣਾ ਚਾਹੀਦਾ, ਕਿਸ ਤਰ੍ਹਾਂ ਕੀ ਚੀਜ਼ ਜ਼ਰੂਰੀ ਹੈ ਚੰਗੀ ਸਿਹਤ ਦੇ ਲਈ?
ਦੇਖੋ, ਆਯੁਰਵੈਦਿਕ ਦੇ ਵਿੱਚ ਬਹੁਤ ਸਿੰਪਲ ਹੈ।
ਜੀ।
ਹੈਲਥੀ ਖਾਣਾ ਖਾਓ, ਘਰ ਦਾ ਬਣਿਆ ਖਾਣਾ ਖਾਓ ਔਰ ਸੈਰ ਜ਼ਰੂਰ ਕਰੋ। ਮੈਂ ਕਹਿੰਦਾ ਸਾਰਾ ਦਿਨ ਜੋ ਮਰਜ਼ੀ ਕਰੋ, ਤੁਹਾਡਾ ਬੋਡੀ ਬਹੁਤ ਹੱਦ ਤੱਕ ਤੁਹਾਨੂੰ ਬਖਸ਼ ਵੀ ਦੇਗੀ ਜੇ ਤੁਸੀਂ ਆਪਣੀ ਬੋਡੀ ਨੂੰ ਤੀਹ ਮਿੰਟ ਜ਼ਰੂਰ ਦਿਓ। ਤੀਹ ਮਿੰਟ ਸੈਰ ਜ਼ਰੂਰ ਕਰਨੀ ਚਾਹੀਦੀ ਹੈ।
ਜੀ।
ਪਾਣੀ ਦਾ ਪ੍ਰੋਪਰ ਇਸਤੇਮਾਲ ਕਰੋ ਔਰ ਘਰ ਦਾ ਖਾਣਾ ਖਾਓ। ਇਹਦੇ ਨਾਲ ਹੀ ਤੁਹਾਡਾ ਕਾਫੀ ਹੱਦ ਤੱਕ ਪ੍ਰੋਬਲਮ ਸੋਲਵ ਹੋ ਜਾਏਗੀ। ਔਰ ਇੱਕ ਸਭ ਤੋਂ ਇੰਪੋਰਟੈਂਟ ਕਿ ਬੋਡੀ ਡਿਟੌਕਸ ਜ਼ਰੂਰ ਹੋਣੀ ਚਾਹੀਦੀ ਹੈ। ਜੇ ਮਤਲਬ ਅ, ਆਪਾਂ ਕਹਿ ਦਈਏ ਤਾਂ ਆਯੁਰਵੈਦਿਕ ਹਿਸਾਬ ਨਾਲ ਤੁਹਾਡਾ ਪੇਟ ਹੀ ਸਾਰੇ ਰੋਗਾਂ ਦਾ ਕਾਰਨ ਬਣਦਾ ਹੈ। ਤੁਹਾਡਾ ਪੇਟ ਸਾਫ਼, ਪੇਟ ਸਹੀ ਤਾਂ ਸਾਰੀਆਂ ਬਿਮਾਰੀਆਂ ਦੂਰ। ਅਗਰ ਪੇਟ ਸੈੱਟ ਨਹੀਂ ਹੈ ਤਾਂ ਤੁਹਾਡਾ ਕਿਸੇ ਕੰਮ 'ਚ ਮਨ ਨਹੀਂ ਲੱਗੇਗਾ ਔਰ ਕੋਈ ਨਾ ਕੋਈ ਬਿਮਾਰੀ ਲੱਗੀ ਰਹੇਗੀ।
ਗੁਰਮੀਤ ਜੀ, ਤੁਸੀਂ ਸਾਡੇ ਸਟੂਡੀਓ ਦੇ ਵਿੱਚ SMZ news channel ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ Ayurveda ਤੋਂ ਜੁੜੀਆਂ ਬਹੁਤ ਸੋਹਣੀਆਂ ਜਾਣਕਾਰੀਆਂ ਤੁਸੀਂ ਸਾਂਝੀ ਕੀਤੀਆਂ ਦਰਸ਼ਕਾਂ ਦੇ ਨਾਲ। Thank you so
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।